ਬਈ ਮੋਟੂਆ, ਇੱਕ ਬਹੁਤ ਹੀ ਪਾਏਦਾਰ ਕੰਮ ਦੀ ਕਹਾਣੀ ਹੈ। ਬਈ ਰੱਬ ਨੇ ਜਦੋਂ ਚੰਦ ਤਾਰੇ, ਜੀਵ ਜਾਨਵਰ, ਦਰਖਤ, ਪੰਛੀ ਜੇ ਬਣਾ ਦਿੱਤੇ, ਮਤਲਬ ਵੀ ਸਾਰੀ ਮਖਲੂਕ ਬਣਾ ਦਿੱਤੀ ਨਾ, ਤੇ ਅਖੀਰ 'ਚ ਉਹਨੇ ਨਾ ਬਿਹਤਰੀਨ ਮਖਲੂਕ ਬੰਦਾ ਬਣਾਇਆ, ਆਦਮੀ ਬਣਾਇਆ ਤੇ ਆਪਦਾ ਸਾਰਾ ਕੰਮ ਬੰਦ ਕਰ ਦਿੱਤਾ ਰੱਬ ਨੇ। ਤੇ ਬੰਦਾ ਆਪਦੇ ਘਰੇ ਜਾ ਕੇ ਰਹਿਣ ਲੱਗ ਪਿਆ। ਅਜੇ ਬਾਹਲੇ ਦਿਨ ਨਹੀਂ ਸੀ ਹੋਏ ਕਿ ਉਸ ਬੰਦੇ ਦਾ ਜੀਅ ਜਿਹਾ ਨਾ ਲੱਗੇ, ਉਹ ਆਪਦੇ ਆਪ ਨੂੰ ਇਕੱਲਾ ਜਿਹਾ ਮਹਿਸੂਸ ਕਰੀ ਜਾਵੇ। ਉਹ ਅਵਾਚਾਰ ਜਿਹਾ ਹੋਇਆ, ਫਿਰ ਨਾ ਰੱਬ ਕੋਲੇ ਆ ਗਿਆ ਤੇ ਰੱਬ ਅੱਗੇ ਅਰਜ਼ ਕਰਨ ਲੱਗ ਪਿਆ, ਰੱਬ ਜੀ, ਮੇਰਾ ਇਕੱਲੇ ਦਾ ਮਨ ਜਿਹਾ ਨਹੀਂ ਲੱਗਦਾ ਘਰੇ, ਕੋਈ ਬੰਨ ਸੁੱਭ ਜਿਹਾ ਕਰੋ ਇਹੋ ਜਿਹਾ ਮੇਰਾ ਜੀਅ ਜਿਹਾ ਲੱਗਣ ਲੱਗ ਪਵੇ। ਰੱਬ ਨੇ ਸੋਚਿਆ ਵਿਚਾਰਿਆ, ਬਈ ਕਾਇਨਾਤ ਨੂੰ ਬਣਾਉਣ ਦਾ ਸਮਾਨ ਤਾਂ ਹੁਣ ਸਾਰਾ ਮੁੱਕਿਆ ਪਿਆ ਤੇ ਇਸ ਬੰਦੇ ਵਾਸਤੇ ਕੀ ਬਣਾਇਆ ਜਾਵੇ। ਰੱਬ ਨੇ ਸੋਚਿਆ, ਚਲੋ ਇਹਦੇ ਵਾਸਤੇ ਚੱਜ ਦੀ ਚੀਜ਼ ਤਿਆਰ ਕਰਦੇ ਹਾਂ, ਫਿਰ ਕੋਈ ਇਹਦੇ ਲਈ ਨਾ ਔਰਤ ਤਿਆਰ ਕਰਕੇ ਦਿੰਦੇ ਹਾਂ। ਤੇ ਰੱਬ ਨੇ ਨਾ ਜੀ ਚੰਦ ਤੋਂ ਥੋੜ੍ਹੀ ਜਿਹੀ ਉਹਨੇ ਚਾਂਦਨੀ ਲੈ ਲਈ, ਥੋੜ੍ਹਾ ਜਿਹਾ ਸੂਰਜ ਤੋਂ ਰੋਸ਼ਨੀ ਲੈ ਲਈ, ਤੋਤਿਆਂ ਮੋਰਾਂ ਤੋਂ ਰੰਗ ਲੈ ਲਿਆ ਤੇ ਆ ਫੁਰਤੀ ਚੁਸਤੀ ਜੀ ਹਿਰਨਾਂ ਬਾਘਾਂ ਤੋਂ ਲੈ ਲਈ। ਗੱਲ ਕੀ, ਹਰ ਪਾਸੇ ਤੋਂ ਥੋੜ੍ਹਾ ਥੋੜ੍ਹਾ ਅਨੋਖਾ ਜਿਹਾ ਸਮਾਨ ਲੈ ਕੇ ਨਾ ਰੱਬ ਨੇ ਔਰਤ ਬਣਾ ਦਿੱਤੀ ਤੇ ਬੰਦੇ ਦੇ ਹਵਾਲੇ ਕਰਦਾ ਹੋਇਆ ਰੱਬ ਕਹਿਣ ਲੱਗਾ, ਲੈ ਵੀ ਬੰਦਿਆ, ਆਹ ਤੇਰੇ ਲਈ ਔਰਤ ਬਣਾਤੀ ਹੈ ਤੇ ਹੁਣ ਜਾ ਮੌਜਾਂ ਮਾਣ। ਉਹ ਬੰਦਾ ਜੀ ਔਰਤ ਨੂੰ ਆਪਦੇ ਘਰੇ ਲੈ ਆਇਆ। ਉਸ ਨੂੰ ਲੱਗਿਆ ਵੀ ਸੱਚੀ ਮੁੱਚੀ ਮੇਰਾ ਇਕੱਲਾਪਣ ਜਿਹਾ ਦੂਰ ਹੋ ਗਿਆ, ਘਰ 'ਚ ਰੌਣਕ ਜਿਹੀ ਵੱਧ ਗਈ ਲੱਗਦੀ ਹੈ। ਕੁਝ ਸਮਾਂ ਪੈਣ 'ਤੇ ਜਦੋਂ ਸੂਹੇ ਜਿਹੇ ਹੋ ਗਏ ਨਾ, ਤਾਂ ਉਹ ਔਰਤ ਕਦੇ ਉਸ ਨੂੰ ਲਾਡ ਪਿਆਰ ਜਿਹਾ ਕਰਦੀ ਚਾਂਦਨੀ ਵਾਂਗੂ ਲੱਗਿਆ ਕਰੇ, ਕਦੇ ਲਹਿਰ ਜਿਹੀ 'ਚ ਗਾਉਂਦੀ ਹੋਈ ਉਹ ਕੋਇਲ ਵਾਂਗੂ ਲੱਗਿਆ ਕਰੇ, ਕਦੇ ਕਦੇ ਉਹਦਾ ਨਾ ਮੂਡ ਇੰਨਾ ਖਰਾਬ ਜਿਹਾ ਹੋ ਜਾਇਆ ਕਰੇ, ਉਹ ਬੰਦੇ ਦੇ ਆਖੇ ਹੀ ਨਾ ਲੱਗਿਆ ਕਰੇ, ਸਗੋਂ ਪੁੱਠਾ ਜਿਹਾ ਹੀ ਬੋਲ ਪਿਆ ਕਰੇ, ਬੁਲਾਏ ਤੋਂ ਵੱਢੂ ਖਾਊਂ, ਲੜਾਈ ਦੀ ਪੰਡ ਜਿਹੀ ਬਣ ਜਿਆ ਕਰੇ। ਐਂ ਨਾ ਥੋੜ੍ਹੇ ਦਿਨਾਂ ਦੇ ਵਿੱਚ ਉਹ ਬੰਦਾ ਉਸ ਔਰਤ ਦਾ ਰਵੱਈਆ ਜਿਹਾ ਵੇਖ ਕੇ ਬਹੁਤ ਹੀ ਤੰਗ ਜਿਹਾ ਹੋ ਗਿਆ ਤੇ ਉਹ ਸੋਚਣ ਲੱਗਾ, ਯਾਰ ਉਹ ਇਕੱਲਤਾ ਜਿਹੀ ਦੂਰ ਕਰਦੇ ਕਰਦੇ ਤਾਂ ਮੁਸੀਬਤ ਹੀ ਪੱਲੇ ਪਾ ਲਈ ਹੈ, ਇਹਦੇ ਨਾਲ ਤਾਂ ਇਕੱਲੇ ਹੀ ਠੀਕ ਸੀਗੇ। ਤੇ ਉਹ ਨਾ ਦੁਖੀ ਜਿਹਾ ਹੋਇਆ ਰੱਬ ਕੋਲ ਚਲਾ ਗਿਆ ਤੇ ਜਾ ਕੇ ਆਂਹਦਾ, ਰੱਬ ਜੀ ਆਪਦੀ ਚੀਜ਼ ਸੰਭਾਲੋ, ਆਹ ਚੁੱਕੋ ਆਪਦੀ ਔਰਤ, ਇਹਦੇ ਨਾਲ ਤਾਂ ਮੈਂ ਇਕੱਲਾ ਹੀ ਚੰਗਾ। ਰੱਬ ਜੀ ਮੇਰੀ ਮੰਗ ਹੀ ਗਲਤ ਸੀਗੀ, ਮੈਨੂੰ ਮਾਫ ਕਰ ਦਿਓ, ਤੁਸੀਂ ਇਸ ਔਰਤ ਨੂੰ ਆਪਦੇ ਕੋਲ ਹੀ ਰੱਖੋ, ਇਹਦੇ ਨਾਲੋਂ ਮੈਨੂੰ ਇਕੱਲਤਾ ਹੀ ਚੰਗੀ ਹੈ, ਇਹ ਤਾਂ ਮੈਨੂੰ ਪਾਗਲ ਕਰ ਦੂਗੀ, ਮੈਨੂੰ ਸਮਝ ਨਹੀਂ ਆਉਂਦੀ, ਕਦੇ ਇਹ ਗਾਉਣ ਲੱਗ ਪੈਂਦੀ ਹੈ, ਕਦੇ ਇਹ ਬਬੂਲਾ ਜਿਹਾ ਹੋ ਕੇ ਸੱਤਵੇਂ ਅਸਮਾਨ 'ਤੇ ਚੜ੍ਹ ਜਾਂਦੀ ਹੈ, ਤੁਸੀਂ ਸੰਭਾਲ ਲਓ ਇਸ ਨੂੰ। ਰੱਬ ਨੇ ਕਿਹਾ ਤੇਰੀ ਮਰਜ਼ੀ, ਵੀ ਠੀਕ ਅਸੀਂ ਵਾਪਸ ਲੈ ਲੈਂਦੇ ਹਾਂ। ਰੱਬ ਨੇ ਉਹ ਔਰਤ ਵਾਪਸ ਲੈ ਲਈ। ਅਜੇ ਕੁਝ ਦਿਨ ਹੀ ਬੀਤੇ ਸੀਗੇ ਕਿ ਉਹ ਬੰਦਾ ਰਾਤ ਨੂੰ ਬਿਸਤਰੇ 'ਚ ਪਿਆ ਸੀਗਾ ਤੇ ਉਸ ਨੂੰ ਨਾ ਔਰਤ ਦੀ ਯਾਦ ਸਤਾਉਣ ਲੱਗ ਪਈ, ਉਸ ਨੂੰ ਉਹਦੇ ਨਾਲ ਮਿੱਠੇ ਮਿੱਠੇ ਗੀਤ ਯਾਦ ਆਉਣ ਲੱਗ ਪਏ, ਉਸ ਨੂੰ ਪਿਆਰ ਕਰਦੀ ਦੇ ਪਿਆਰੇ ਪਲ ਚੇਤੇ ਆਉਣ ਲੱਗ ਪਏ, ਉਸ ਨੂੰ ਉਹਦੇ ਹਾਸੇ, ਉਸਦਾ ਰੰਗ ਰੂਪ, ਉਸ ਦੀਆਂ ਸੁੰਦਰ ਹੱਸਦੀਆਂ ਅੱਖਾਂ ਚੇਤੇ ਆਉਣ ਲੱਗ ਪਈਆਂ।
ਤੇ ਉਹਨੂੰ ਨਾ ਰਾਤ ਉਹਨੇ ਮਸਾਂ ਕੱਟੀ ਤੇ ਮਸਾਂ ਜਦੋਂ ਸਵੇਰ ਹੋਈ ਨਾ, ਤੇ ਉਹ ਉੱਠ ਕੇ ਫਿਰ ਰੱਬ ਕੋਲੇ ਚਲਾ ਗਿਆ ਤੇ ਰੱਬ ਜੀ ਨੂੰ ਆਂਹਦਾ, ਰੱਬ ਜੀ ਮਾਫ ਕਰਨਾ, ਮੈਨੂੰ ਕਹਿੰਦੇ ਹੋਏ ਨੂੰ ਸ਼ਰਮ ਜਿਹੀ ਆਉਂਦੀ ਹੈ, ਤੁਸੀਂ ਜੀ ਉਸ ਔਰਤ ਨੂੰ ਮੈਨੂੰ ਵਾਪਸ ਦੇ ਦਿਓ, ਉਸ ਦੀ ਹੋਂਦ ਨੇ ਤਾਂ ਮੇਰੀਆਂ ਨੀਂਦਾਂ ਉਡਾ ਤੀਆਂ ਤੇ ਉਸ ਤੋਂ ਬਗੈਰ ਤਾਂ ਮੇਰਾ ਜ਼ਿੰਦਗੀ ਦਾ ਪਹਿਲਾਂ ਨਾਲੋਂ ਵੀ ਮੇਰੀ ਜ਼ਿੰਦਗੀ 'ਚ ਉਦਾਸੀ ਆ ਗਈ ਹੈ। ਹੁਣ ਤਾਂ ਜਦ ਮੈਂ ਕੰਮ ਤੋਂ ਵਾਪਸ ਘਰੇ ਆਉਣਾ ਨਾ, ਤਾਂ ਮੇਰਾ ਕੋਈ ਮਿੱਠੇ ਬੋਲਾਂ ਨਾਲ ਸਵਾਗਤ ਕਰਨ ਵਾਲਾ ਹੀ ਹੈ ਨਹੀਂ ਗਾ, ਕੋਈ ਮੇਰੀ ਬੂਹੇ 'ਤੇ ਉਡੀਕ ਕਰਨ ਵਾਲਾ ਹੀ ਹੈ ਨਹੀਂ। ਉਹ ਤਾਂ ਮੇਰਾ ਬਿਸਤਰਾ ਝਾੜ ਕੇ ਵਿਛਾਉਂਦੀ ਸੀਗੀ, ਘਰੇ ਚਰਖਾ ਡਾਹੁੰਦੀ ਸੀਗੀ, ਮੈਨੂੰ ਘਰੇ ਆਏ ਨੂੰ ਤੱਤਾ ਠੰਡਾ ਪਿਆਉਂਦੀ ਸੀਗੀ। ਮੈਂ ਕੀ, ਮੇਰਾ ਘਰ ਹੀ ਉਸ ਤੋਂ ਬਗੈਰ ਸੁੰਨਾ ਜਿਹਾ ਹੋ ਗਿਆ। ਰੱਬ ਜੀ ਮੈਥੋਂ ਭੁੱਲ ਹੋ ਗਈ ਹੈ, ਤੁਸੀਂ ਕਿਰਪਾ ਕਰੋ ਉਹ ਮੈਨੂੰ ਵਾਪਸ ਦੇ ਦਿਓ। ਬਈ ਮੋਟੂਆ, ਰੱਬ ਤਾਂ ਰੱਬ ਆ ਨਾ। ਜਦ ਬੰਦਾ ਦੂਜੀ ਵਾਰ ਫੇਰ ਔਰਤ ਨੂੰ ਵਾਪਸ ਲੈਣ ਗਿਆ ਰੱਬ ਕੋਲੋਂ, ਤਾਂ ਰੱਬ ਨੇ ਕਿਹਾ, ਜਿਵੇਂ ਬਈ ਤੇਰੀ ਮਰਜ਼ੀ ਹੈ, ਲੈ ਜਾ ਬਾਈ, ਜੇ ਤੇਰਾ ਨਹੀਂ ਸਰਦਾ ਔਰਤ ਬਿਨਾਂ ਤਾਂ ਤੂੰ ਲੈ ਜਾ, ਆਪਦੇ ਨਾਲ ਲੈ ਜਾ। ਤੇ ਬੰਦਾ ਉਸ ਔਰਤ ਨੂੰ ਆਪਦੇ ਘਰੇ ਲੈ ਆਇਆ। ਪਰ ਬਈ ਮੋਟੂਆ, ਜੇ ਪੰਜ ਸੱਤ ਦਿਨ ਹੀ ਲੰਘੇ ਸੀਗੇ ਤੇ ਔਰਤ ਦਾ ਆਪਣਾ ਸੁਭਾਅ ਹੁੰਦਾ ਹੈ ਨਾ ਵਾਜੇ ਵਾਜੇ, ਉਹ ਬੰਦਾ ਫੇਰ ਔਰਤ ਦੀਆਂ ਜਿਹੜੇ ਉਤਰਾਅ ਚੜ੍ਹਾਅ ਸੀ ਉਹਦੀਆਂ ਹਰਕਤਾਂ ਤੋਂ ਉਕਤਾ ਗਿਆ। ਇਹ ਤਾਂ ਯਾਰ ਲਹੂ ਸੁਕਾਈ ਜਾਂਦੀ ਹੈ। ਉਹ ਫੇਰ ਬੇਚੈਨ ਜਿਹਾ ਹੋ ਗਿਆ ਤੇ ਉਹ ਫੇਰ ਰੱਬ ਦੇ ਕੋਲ ਚਲਾ ਗਿਆ। ਅਜੇ ਉਹ ਰੱਬ ਅੱਗੇ ਆਪਦੀ ਅਰਦਾਸ ਜੀ ਤੇ ਫਰਿਆਦ ਜੀ ਰੱਖਣ ਹੀ ਲੱਗਾ ਸੀ, ਤਾਂ ਰੱਬ ਨੇ ਨਾ ਉਹਦੇ ਹਾਵ ਭਾਵਾਂ ਨੂੰ ਵੇਂਹਦੇ ਸਾਰ ਹੀ ਕਹਿ ਤਾ, ਗੱਲ ਸੁਣੋ ਬੰਦਿਆ, ਬਕਵਾਸ ਨਾ ਕਰ, ਨਾ ਤੂੰ ਔਰਤ ਦੇ ਨਾਲ ਰਹਿ ਸਕਦਾ ਤੇ ਨਾ ਹੀ ਔਰਤ ਦੇ ਬਗੈਰ। ਜਾਂ ਤੁਰ ਜਾ ਵਾਪਸ, ਜਿਵੇਂ ਤੈਥੋਂ ਰਿਹਾ ਜਾਂਦਾ ਉਵੇਂ ਰਹੀ ਜਾ, ਮੈਥੋਂ ਨਹੀਂ ਤੇਰੀਆਂ ਵਾਰ-ਵਾਰ ਫਰਿਆਦਾਂ ਸੁਣੀਆਂ ਜਾਂਦੀਆਂ। ਵੇਖ ਓਏ ਪੁਰਖਾ, ਮੈਂ ਇਹ ਦੁਨੀਆ ਤੇਰੇ ਇਕੱਲੇ ਲਈ ਨਹੀਂ ਬਣਾਈ ਗੀ। ਇੱਥੇ ਦੁੱਖਾਂ ਦੀਆਂ ਵਾਵਾਂ ਵੀ ਵਗਣੀਆਂ, ਇੱਥੇ ਸੁੱਖਾਂ ਦੀਆਂ ਪੌਣਾਂ ਵੀ ਚੱਲਣੀਆਂ, ਇੱਥੇ ਤੇਜ਼ ਧੁੱਪਾਂ ਦਾ ਪ੍ਰਕੋਪ ਵੀ ਹੋਣਾ, ਇੱਥੇ ਠੰਡੀਆਂ ਸੀਤ ਲਹਿਰਾਂ ਵੀ ਸਹਿਣੀਆਂ ਪੈਣੀਆਂ, ਇੱਥੇ ਮੋਰਾਂ ਨੇ ਵੀ ਨੱਚਣਾ, ਇੱਥੇ ਹਿਰਨਾਂ ਨੇ ਵੀ ਚੁੰਘੀਆਂ ਭਰਨੀਆਂ ਤੇ ਇੱਥੇ ਸ਼ੇਰਾਂ ਬਾਘਾਂ ਨੇ ਵੀ ਮਾੜਾਂ ਧਾੜਾਂ ਕਰਨੀਆਂ, ਆਪਦੇ ਸ਼ਿਕਾਰ ਕਰਨੇ ਆ, ਭੁਚਾਲ ਵੀ ਆਉਣੇ ਆ ਤੇ ਹੜ੍ਹ ਵੀ ਆਉਣੇ ਆ। ਵੇਖੋ ਬੰਦਿਆ, ਮੈਂ ਤੈਨੂੰ ਨਾ ਕੁੱਲ ਕਾਇਨਾਤ ਨਾਲੋਂ ਵੱਡੀ ਰੀਝ ਨਾਲ ਬਿਹਤਰੀਨ ਮਖਲੂਕ ਬਣਾਇਆ ਤੇ ਤੈਨੂੰ ਸਭ ਤੋਂ ਆਲਾ ਦਿਮਾਗ ਦਿੱਤਾ ਹੈ ਤੇ ਤੂੰ ਇਸ ਦਿਮਾਗ ਤੋਂ ਕੰਮ ਹੀ ਨਹੀਂ ਲੈ ਰਿਹਾ ਹੈਗਾ। ਜਨੌਰ ਜਾਨਵਰ ਜਿਨ੍ਹਾਂ ਦੇ ਛੋਟੇ ਛੋਟੇ ਦਿਮਾਗ ਹੁੰਦੇ ਆ, ਉਹ ਕਿਵੇਂ ਕਿਲਕਾਰੀਆਂ ਮਾਰਦੇ, ਚਹਿਚਹਾਉਂਦੇ, ਅਸਮਾਨੀ ਉੱਡੇ ਫਿਰਦੇ, ਮੌਜ 'ਚ ਰਹਿੰਦੇ ਆ, ਆਨੰਦ ਮਾਣਦੇ ਆ। ਤੈਨੂੰ ਸਮਝ ਹੀ ਨਹੀਂ ਆ ਰਹੀ, ਤੂੰ ਸਮਝ ਹੀ ਨਹੀਂ ਰਿਹਾ ਗਾ। ਧਿਆਨ ਨਾਲ ਸੁਣ ਲੈ, ਜੇ ਤੂੰ ਠੰਡੇ ਸਹਿਜ ਮਤੇ ਇਸ ਦਿਮਾਗ ਤੋਂ ਕੰਮ ਨਾ ਨਾ ਲਿਆ, ਤੈਨੂੰ ਕਦੇ ਟਿਕਾ ਨਹੀਂ ਆਉਣਾ। ਤੂੰ ਹਮੇਸ਼ਾ ਐਂ ਹੀ ਬੇਚੈਨ ਹੋਇਆ ਰੁਲਦਾ ਖਿਝਦਾ ਭਟਕਦਾ ਹੀ ਰਹੇਗਾ।